ਉਧਰ ਕੈਨੇਡੀਅਨ ਤੇਲ ਦੀਆਂ ਕੀਮਤਾਂ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੇਸ਼ ਦੇ ਕੱਚੇ ਤੇਲ ਦੇ ਤੁਰੰਤ ਟੈਰਿਫ ਨਹੀਂ ਲਗਾਉਣ ਦੇ ਸੰਕੇਤਾਂ ਦੇ ਉੱਤੇ ਵਧੀਆਂ ਨੇ। ਟੈਰਿਫ ਧਮਕੀਆਂ ਤੋਂ ਬਾਅਦ ਸਰਵੇ ਦੀ ਰਿਪੋਰਟ ਮੁਤਾਬਕ ਬੈਂਕ ਆਫ ਮੌਂਟਰੀਅਲ ਦੇ ਇੱਕ ਨਵੇਂ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ 63% ਕੈਨੇਡੀਅਨਾਂ ਨੇ ਅਗਲੇ 12 ਮਹੀਨਿਆਂ ਦੇ ਵਿੱਚ ਮੰਦੀ ਦੀ ਸੰਭਾਵਨਾ ਬਾਰੇ ਚਿੰਤਾ ਪ੍ਰਗਟਾਈ ਹੈ। ਆਨਲਾਈਨ ਪੋਲ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਸਰਵੇਖਣ ਕਰਨ ਵਾਲਿਆਂ ਦੇ ਵਿੱਚੋਂ 48% ਦਾ ਮੰਨਣਾ ਹੈ ਕਿ ਅਗਲੇ ਸਾਲ ਆਰਥਿਕਤਾ ਕਮਜ਼ੋਰ ਹੋਵੇਗੀ, ਜਦੋਂ ਕਿ 19% ਇਸ ਦੇ ਵਿੱਚ ਸੁਧਾਰ ਦੀ ਉਮੀਦ ਕਰਦੇ ਨੇ। ਇਸ ਸਾਲ ਵਿਸ਼ਵ ਅਰਥ ਵਿਵਸਥਾ ਦੇ ਵਧਣ ਦੀ ਉਮੀਦ ਹੈ। ਜਿਵੇਂ ਕਿ ਟੈਰਿਫ ਦੀਆਂ ਧਮਕੀਆਂ ਵੱਧ ਰਹੀਆਂ ਨੇ, ਬੈਂਕ ਆਫ ਮੌਂਟਰੀਅਲ ਦੇ ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ 63% ਕੈਨੇਡੀਅਨਾਂ ਨੇ ਅਗਲੇ 12 ਮਹੀਨਿਆਂ ਦੇ ਵਿੱਚ ਮੰਦੀ ਦੀ ਸੰਭਾਵਨਾ ਬਾਰੇ ਚਿੰਤਾ ਪ੍ਰਗਟ ਕੀਤੀ ਹੈ। ਆਨਲਾਈਨ ਪੋਲ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਸਰਵੇਖਣ ਕਰਨ ਵਾਲਿਆਂ ਦੇ ਵਿੱਚੋਂ 48% ਦਾ ਮੰਨਣਾ ਹੈ ਕਿ ਅਗਲੇ ਸਾਲ ਆਰਥਿਕਤਾ ਕਮਜ਼ੋਰ ਹੋਵੇਗੀ, ਜਦੋਂ ਕਿ 19% ਇਸ ਦੇ ਵਿੱਚ ਸੁਧਾਰ ਦੀ ਉਮੀਦ ਕਰਦੇ ਨੇ। ਉੱਤਰਦਾਤਾਵਾਂ ਦੇ ਵਿੱਚ ਨਿਰਾਸ਼ਾ ਦੇ ਬਾਵਜੂਦ BMO ਦੇ ਅਰਥਸ਼ਾਸਤਰੀ ਨੇ ਕਿਹਾ ਹੈ ਕਿ ਇਸ ਸਾਲ ਵਿਸ਼ਵ ਅਰਥ ਵਿਵਸਥਾ ਦੇ ਵਧਣ ਦੀ ਉਮੀਦ ਹੈ। ਉਹਨਾਂ ਕਿਹਾ, ਵਪਾਰਕ ਚਿੰਤਾਵਾਂ ਬਹੁਤ ਸਾਰੇ ਕੈਨੇਡੀਅਨਾਂ ਲਈ ਸਾਹਮਣੇ ਤੇ ਕੇਂਦਰਤ ਹੈ ਤੇ ਇਸ ਨੂੰ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ ਹੈ। ਵਿਸ਼ਵ ਆਰਥਿਕ ਵਿਕਾਸ ਦੇ ਜਾਰੀ ਰਹਿਣ ਦੀ ਉਮੀਦ ਹੈ ਤੇ ਅਸੀਂ ਗੰਭੀਰ ਤੇ ਨਿਰੰਤਰ ਟੈਰਿਫ ਕਾਰਵਾਈ ਨੂੰ ਛੱਡ ਕੇ 2025 ਵਿੱਚ ਕੈਨੇਡੀਅਨ ਆਰਥਿਕ ਵਿਕਾਸ ਦੇ ਵਿੱਚ ਸੁਧਾਰ ਦੀ ਉਮੀਦ ਕਰਦੇ ਹਾਂ। ਸਰਵੇਖਣ ਦੇ ਵਿੱਚ ਕਿਹਾ ਗਿਆ ਕਿ ਵਧਦੀਆਂ ਕੀਮਤਾਂ ਤੇ ਰਹਿਣ ਸਹਿਣ ਦੀ ਲਾਗਤ ਕੈਨੇਡੀਅਨਾਂ ਲਈ ਪ੍ਰਮੁੱਖ ਚਿੰਤਾਵਾਂ ਨੇ। 2/3 ਤੋਂ ਵੱਧ ਕੈਨੇਡੀਅਨਾਂ ਨੇ ਕਿਹਾ ਹੈ ਕਿ ਮਹਿੰਗਾਈ ਦਾ ਉਹਨਾਂ ਦੀ ਮੌਜੂਦਾ ਵਿੱਤੀ ਸਥਿਤੀ ਤੇ ਮਾੜਾ ਪ੍ਰਭਾਵ ਪੈ ਰਿਹਾ ਹੈ। 44% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਮੂਲ ਰੂਪ ਦੇ ਖਰਚਿਆਂ ਤੇ ਪ੍ਰਤੀ ਮਹੀਨਾ $100 ਤੋਂ $300 ਵਾਧੂ ਖਰਚ ਕਰ ਰਹੇ ਨੇ, ਜਦੋਂ ਕਿ 38% ਨੇ ਹਰ ਮਹੀਨੇ $300 ਤੋਂ ਵੱਧ ਖਰਚ ਕਰਨ ਦੀ ਰਿਪੋਰਟ ਕੀਤੀ ਹੈ। 61% ਕੈਨੇਡੀਅਨ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਮਹਿੰਗਾਈ ਇਸ ਸਮੇਂ ਉੱਚੀ ਹੈ ਤੇ ਉਹਨਾਂ ਨੂੰ ਡਰ ਹੈ ਕਿ ਕੀਮਤਾਂ ਵਧਣਗੀਆਂ। ਉਹਨਾਂ ਕਿਹਾ ਕਿ ਮੁਦਰਾ ਸਫੀਤੀ ਦੇ ਮੋਰਚੇ ਤੇ ਤਾਜ਼ਾ ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਬੈਂਕ ਆਫ ਕੈਨੇਡਾ ਦੇ ਟੀਚੇ ਦੇ ਆਲੇ-ਦੁਆਲੇ ਕੀਮਤ ਵਾਧਾ ਸਥਿਰ ਹੋ ਗਿਆ ਹੈ। ਕੈਨੇਡੀਅਨ ਇਹ ਉਮੀਦ ਕਰ ਸਕਦੇ ਨੇ ਕਿ ਬੈਂਕ ਆਫ ਕੈਨੇਡਾ 2025 ਦੇ ਵਿੱਚ ਵਿਆਜ ਦਰਾਂ ਨੂੰ ਮਾਮੂਲੀ ਤੌਰ ਤੇ ਘਟਾਉਣਾ ਜਾਰੀ ਰੱਖਣਗੇ। ਇਸ ਦੌਰਾਨ ਸਰਵੇਖਣ ਦੱਸਦਾ ਹੈ ਕਿ ਪਿਛਲੇ ਸਾਲ ਨਿਵੇਸ਼ਕਾਂ ਲਈ ਆਮ ਤੌਰ ਦੇ ਉੱਤੇ ਕਾਫੀ ਪੋਜ਼ਿਟਿਵ ਸੀ। BMO private ਜਿਹੜੀ ਇਨਵੈਸਟਮੈਂਟ ਕੌਂਸਲ ਦੇ ਮੁੱਖ ਨਿਵੇਸ਼ ਰਣਨੀਤੀਕਾਰ ਤੇ ਮੈਨੇਜਿੰਗ ਡਾਇਰੈਕਟਰ ਨੇ ਕਿਹਾ ਹੈ, ਹਾਲਾਂਕਿ ਟੈਰਿਫ ਦੀ ਸੰਭਾਵਨਾ ਸਮੇਤ ਆਰਥਿਕ ਰੁਕਾਵਟਾਂ ਕੈਨੇਡੀਅਨ ਪਰਿਵਾਰਾਂ ਲਈ ਚਿੰਤਾ ਦਾ ਵਿਸ਼ਾ ਹੋ ਸਕਦੀਆਂ ਨੇ, ਪਰ ਅਜੇ ਵੀ ਅਸੀਂ 2025 ਵਿੱਚ ਵੱਡੇ ਬਾਜ਼ਾਰਾਂ ਨੂੰ ਲਾਭ ਪ੍ਰਾਪਤ ਕਰਨਾ ਜਾਰੀ ਰੱਖਣ ਲਈ ਜਾਗਿਆ ਦੇਖ ਸਕਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਨਿਵੇਸ਼ਕਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਕੈਨੇਡੀਅਨ ਸਟਾਕ ਮਾਰਕੀਟ ਕੈਨੇਡੀਅਨ ਅਰਥ ਵਿਵਸਥਾ ਨਹੀਂ ਹੈ ਤੇ ਅਕਸਰ ਅਜਿਹਾ ਹੁੰਦਾ ਹੈ ਕਿ ਬਾਜ਼ਾਰ ਚਿੰਤਾ ਦੀ ਦੁਆਰ ਤੱਕ ਪਹੁੰਚ ਜਾਂਦੇ ਨੇ। ਆਨਲਾਈਨ ਸਰਵੇ ਦੁਆਰਾ 18 ਨਵੰਬਰ 2024 ਤੱਕ 1500 ਬਾਲਗ ਕੈਨੇਡੀਅਨਾਂ ਦਾ ਆਨਲਾਈਨ ਸਰਵੇਖਣ ਕੀਤਾ ਗਿਆ ਸੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।